ਪਿਆਰੇ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅਸੀਂ ਪਹਿਲਾਂ ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ, ਪੰਜਾਬੀਓ ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਹੈ। ਅੱਜ ਅਸੀਂ ਪੰਜਾਬ ਦੀ ਪੱਗ ਦਾ ਆਪ ਜੀ ਦੇ ਨਾਲ ਵਰਤਾਂਤ ਸਾਂਝਾ ਕਰਨ ਲੱਗੇ ਹਾਂ। ਗੁਰਬਾਣੀ ਦਾ ਫਰਮਾਨ ਹੈ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੋ ਮਗੋਲ। ਫਰੀਦਾ ਮੈਂ ਭੁਲਾਵਾ ਪੱਗ ਦਾ, ਮੱਤ ਮੈਲੀ ਹੋਏ ਜਾਏ। ਸਾਧ ਸੰਗਤ ਜੀਓ, ਇਸ ਪੱਗ ਦਾ ਅੱਜ ਸਾਡਾ ਜਿਹੜਾ ਸਿਰ ਦਾ ਤਾਜ ਹੈ, ਇਹ ਪੱਗ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦੀ ਪਛਾਣ ਹੈ। ਸਾਡੀ ਕਿਸੇ ਨੂੰ ਜਾਤ ਜਾਂ ਕੌਮ ਜਾਂ ਧਰਮ ਪੁੱਛਣ ਦੀ ਲੋੜ ਨਹੀਂ, ਪਰ ਸਾਧ ਸੰਗਤ ਜੀ ਇੱਕ ਦੁਖਾਂਤ ਜ਼ਰੂਰ ਹੈ, ਜਦੋਂ ਸਾਡੇ ਬੱਚੇ ਵਿਦੇਸ਼ਾਂ ਨੂੰ ਜਾਂਦੇ ਹੈ ਤੇ ਉਦੋਂ ਸਾਨੂੰ ਇਹ ਪ੍ਰੋਬਲਮਾਂ ਆਉਂਦੀਆਂ। ਇੱਕ ਮਾਂ ਆਪਣੇ ਬੱਚੇ ਨੂੰ ਜਾਂਦੇ ਨੂੰ ਸਿੱਖਿਆ ਦਿੰਦੀ ਹੈ ਵੀ ਬੇਟਾ ਜਾਂਦਾ ਤਾਂ ਹੈ, ਪਰ ਬਾਹਰ ਜਾਏਗਾ ਤੇ ਪੱਗ ਨੂੰ ਖਤਰਾ ਪੈਣਾ, ਆ ਪੱਗ ਸੰਭਾਲ ਕੇ ਰੱਖ ਲਈ, ਇਹ ਸਾਡੇ ਸਿਰ ਦਾ ਤਾਜ ਹੈ। ਸਾਧ ਸੰਗਤ ਜੀ, ਲੰਗਰ ਖਾਣ ਨੂੰ ਨਾ, ਮੰਦਰ ਰਹਿਣ ਨੂੰ ਨਾ, ਵਾਸਾ ਕਿੱਕਰਾਂ ਕੰਡਿਆਂ ਝਾੜੀਆਂ ਦਾ, ਡੇਲੇ ਪੇਂਝੂ ਪੱਤੇ ਬੇਰ ਖਾ ਕੇ ਮਾਨ ਤੋੜਿਆ ਵੱਡੇ ਅਨਾੜੀਆਂ ਦਾ, ਟਾਪ ਸੁਣ ਕੇ ਸੁਣ ਕੇ ਤੇ ਜਿਨ੍ਹਾਂ ਦੇ ਘੋੜਿਆਂ ਦੀ ਸੀਨਾ ਕੰਬਦਾ ਸੀ ਕਦੇ ਪਹਾੜੀਆਂ ਦਾ, ਹੋਲੀ ਖੂਨ ਦੀ ਖੇਡ ਕੇ ਖਾਲਸੇ ਨੇ ਅਦਬ ਰੱਖਿਆ ਕੇਸਾਂ ਤੇ ਦਾੜੀਆਂ ਦਾ। ਵਿਦੇਸ਼ ਜਾਂਦੇ ਪੁੱਤ ਨੂੰ ਬਾਂਹ ਫੜ ਕੇ ਉਹਦੀ ਮਾਂ ਕੀ ਕਹਿੰਦੀ, ਉਹਨਾਂ ਲੈਣਾ ਦਾ ਵਰਣ ਪਿੱਛੇ ਰਹੇ ਉਹ ਕਰਦੇ।
ਉਹ ਚੱਲਿਆ ਅੱਜ ਪਰਦੇਸ ਨੂੰ ਮੇਰੇ ਦਿਲ ਦੇ ਟੁਕੜੇ, ਲਾਡਾਂ ਦੇ ਨਾਲ ਪਾਲਿਆ ਵੇ ਬੜੇ ਝੱਲੇ ਦੁਖੜੇ। ਹੋ ਲਾਡਾਂ ਦੇ ਨਾਲ ਪਾਲਿਆ ਵੇ ਬੜੇ ਝੱਲ ਝੱਲ ਦੁਖੜੇ।
ਆ ਰੱਖੀ ਪੱਗ ਸੰਭਾਲ ਕੇ ਤੇਰੀ ਕਹਿੰਦੀ ਮਾਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਹੁਣ ਚੱਲਿਆ ਅੱਜ ਪਰਦੇਸ ਨੂੰ ਮੇਰੇ ਦਿਲ ਦੇ ਟੁਕੜੇ, ਲਾਡਾਂ ਦੇ ਨਾਲ ਪਾਲਿਆ ਵੇ ਬੜੇ ਝੱਲੇ ਦੁਖੜੇ। ਹੋ ਲਾਡਾਂ ਦੇ ਨਾਲ ਪਾਲਿਆ ਮੈਂ ਝੱਲੇ ਦੁਖੜੇ।
ਆ ਰੱਖੀ ਪੱਗ ਸੰਭਾਲ ਕੇ ਤੇਰੀ ਕਹਿੰਦੀ ਮਾਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਉਹ ਪੱਛਮੀ ਸੱਭਿਆਚਾਰ ਨੇ ਆਹ ਪਾਉਣਾ ਘੇਰਾ, ਪੁੱਤ ਸਰਦਾਰ ਹੈ ਮਾਣ ਰਹੇ ਪੁੱਤ ਲਾਡਲਾ ਮੇਰਾ।
ਮਾਣ ਰਹੇ ਸਰਦਾਰ ਹੈ ਪੁੱਤ ਲਾਡਲਾ ਮੇਰਾ।
ਬੜੇ ਬੈਰੀ ਨੇ ਪੱਗ ਦੇ ਤੈਨੂੰ ਕਹਿੰਦੀ ਤਾਂ ਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਇਸ ਬੰਨੀ ਦਸਤਾਰ ਤੇ ਬੜੇ ਚੜ ਚੜ ਆਏ, ਸਿੰਘਾਂ ਸੀਸ ਲਹਾ ਦਿੱਤੇ ਵੇ ਪਰ ਨਹੀਂ ਝੁਕਾਏ। ਹੋ ਸਿੰਘਾਂ ਸੀਸ ਲਹਾ ਦਿੱਤੇ ਪਰ ਨਹੀਂ ਝੁਕਾਏ।
ਮਹਿਮਾ ਵਿੱਚ ਸੰਸਾਰ ਦੇ ਤਾਈਓ ਹਰ ਥਾਂ ਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਉਹ ਵਿੱਚ ਖੂਨ ਦੀ ਨਦੀ ਦੇ ਇਹਨੇ ਤਾਰੀਆਂ ਲਾਈਆਂ, ਭਾਵੇਂ ਲੱਖ ਹਕੂਮਤਾਂ ਵੇ ਤੇ ਚੜ ਚੜ ਆਈਆਂ। ਭਾਵੇਂ ਲੱਖ ਹਕੂਮਤਾਂ ਇਹ ਤੇ ਚੜ ਚੜ ਆਈਆਂ।
ਹੋ ਸਿੰਘਾਂ ਪੈਰ ਨਾ ਪੁੱਟਿਆ ਪਰ ਕਦੇ ਪਛਾਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਉਹ ਇਹਨੇ ਬੜੀਆਂ ਘਾਲਾਂ ਘਾਲੀਆਂ ਇਹਦੀ ਕੈਮ ਮਸਾਲਾ, ਰਾਖੀ ਗਊ ਗਰੀਬ ਲਈ ਰਹੀ ਬਣ ਕੇ ਢਾਲ ਵੇ, ਰਾਖੀ ਗਊ ਗਰੀਬ ਲਈ ਰਹੀ ਬਣ ਕੇ ਢਾਲ।
ਹੋ ਅੱਜ ਵੀ ਉੱਤੇ ਬਾਰਡਰਾਂ ਇਹਦੀ ਹੀ ਛਾਂ ਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਓ ਲੋੜ ਪਈ ਜਦ ਦੇਸ਼ ਨੂੰ ਸਦਾ ਹੀ ਅੱਗੇ ਆਈ, ਅਣਖੀ ਅਣਖ ਪੰਗਾ ਗਏ ਜਿੰਨਾ ਇਹ ਵਟਾਈ। ਹੋ ਅਣਖੀ ਅਣਖ ਪਗਾ ਗਏ ਜਿੰਨਾ ਇਹ ਵਟਾਈ।
ਹੋ ਨੱਥਾ ਖੈਰਾ ਸੂਰਮਾ ਦੇ ਗਿਆ ਪਨਾਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ। ਹੋ ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਉਹ ਇਸ ਪੱਗ ਦੀ ਸ਼ਾਨ ਲਈ ਲੱਖਾਂ ਸੂਲੀ ਚੜ ਗਏ, ਊਧਮ ਸਿੰਘ ਲੰਡਨ ਦੇ ਵਿੱਚ ਪਹੁੰਚ ਗਏ, ਊਧਮ ਸਿੰਘ ਵਰਗੇ। ਲੰਡਨ ਦੇ ਵਿੱਚ ਪਹੁੰਚ ਗਏ ਊਧਮ ਸਿੰਘ ਵਰਗੇ।
ਹੋ ਜੋ ਚਾਹੁੰਦਾ ਸੀ ਰੋਲਣੀ ਜਾ ਠੋਕਿਆ ਤਾਂ ਏ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ ਹੋ, ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਓ ਲੱਖਾਂ ਝੱਲੇ ਮੁਸੀਬਤਾਂ, ਲੱਖਾਂ ਝੱਲ ਮੁਸੀਬਤਾਂ, ਇਹ ਮਿਲਿਆ ਤਾਜ। ਕਲਮ ਸਿੱਧੂ ਦੀ ਛੋਟੀ ਐ ਵੇ ਇਹਦੇ ਵੱਡੇ ਰਾਜ ਹੋ, ਕਲਮ ਸਿੱਧੂ ਦੀ ਛੋਟੀ ਐ ਇਹਦੇ ਵੱਡੇ ਰਾਜ।
ਹੋ ਕਹੇ ਗਾਗਰੀ ਚਮਕਦਾ ਹਰ ਸ਼ਹਿਰ ਗਰਾਏ,
ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਪੱਗ ਦੇ ਨਾਲ ਪੰਜਾਬ ਦਾ ਦੁਨੀਆ ਤੇ ਨਾਂ ਏ।
ਬਣ ਗਈ ਗੱਲ।